ਕਦੇ ਵਾਅਦਾ ਤਾਂ ਨਹੀਂ ਕੀਤਾ ਸੀ ਇੱਥੇ ਏਮਜ਼ ਲੈ ਕੇ ਆਵਾਂਗੇ?
ਦੇਖੋ, ਜਿੰਨਾ ਸਟੇਟਾਂ ਦੇ ਵਿੱਚ ਮੈਡਮ ਹਰਸਿਮਰਤ ਨਹੀਂ ਸੀਗੇ, ਏਮਜ਼ ਉੱਥੇ ਵੀ ਬਣੇ ਆ। ਕਈ ਸਟੇਟਾਂ ਦੇ ਵਿੱਚ ਦੋ ਦੋ ਵੀ ਬਣੇ ਆ।
ਸੈਂਟਰਲ ਯੂਨੀਵਰਸਿਟੀ ਆਊਗੀ?
ਸੈਂਟਰਲ ਯੂਨੀਵਰਸਿਟੀ ਜਿਹੜੀ ਹੈਗੀ ਹੈ, ਬੀਜੇਪੀ ਨੇ ਬਣਾਈ ਹੈ। ਸਾਰੀਆਂ ਸੜਕਾਂ, ਐਕਸਪ੍ਰੈਸਵੇ, ਇਹ ਨਹੀਂ ਹੈਗਾ ਇਕੱਲੇ ਪੰਜਾਬ 'ਚ ਬਣੀਆਂ। ਉਹ ਤਾਂ ਕਹਿ ਸਕਦੇ ਆ ਜੇ ਸਿਰਫ ਪੰਜਾਬ 'ਚ ਬਣੀਆਂ ਹੋਣ। ਪੂਰੇ ਇੰਡੀਆ ਦੇ ਵਿੱਚ ਐਕਸਪ੍ਰੈਸਵੇ ਬਣ ਰਹੇ ਆ, ਹਾਈਵੇ ਬਣ ਰਹੇ ਆ। ਯੂਪੀ ਦੀ ਡਿਵੈਲਪਮੈਂਟ ਆਪਣੇ ਨਾਲੋਂ ਵੀ ਜ਼ਿਆਦਾ ਹੋ ਰਹੀ ਹੈ, ਜਿੱਥੇ ਡਬਲ ਇੰਜਨ ਦੀ ਸਰਕਾਰ ਹੈ। ਸੋ ਹੁਣ ਸਟੇਟ ਨੂੰ ਡਬਲ ਇੰਜਨ ਦੀ ਸਰਕਾਰ ਦੀ ਲੋੜ ਹੈ, ਨਾ ਕਿ ਸਿੱਧੇ ਤੌਰ ਤੇ ਕਿਸੇ ਨਾਲ ਅਲਾਈਅੰਸ ਕਰਕੇ ਉਹਨਾਂ ਦੇ ਥਰੂ ਡਿਵੈਲਪਮੈਂਟ ਕਰਨ।
ਤਾਂ ਤਾਂ ਤੁਹਾਡੇ ਸਹੁਰਾ ਸਾਹਿਬ ਮਲੂਕਾ ਜੀ ਨਾਲ ਮਤਲਬ ਸਹਿਯੋਗ ਦੀ ਲੋੜ ਪਏਗੀ ਤੁਹਾਨੂੰ ਉਹਨਾਂ ਦੇ ਜਾਂ ਇਕੱਲੇ ਪ੍ਰਚਾਰ ਨਾਲ ਸਰ ਜਾਏਗਾ?
ਕੋਈ ਵੀ ਜਿਹੜਾ ਉਮੀਦਵਾਰ ਹੁੰਦਾ ਜੀ, ਉਹ ਇਸੇ ਆਸ ਨਾਲ ਖੜਾ ਹੁੰਦਾ ਕਿ ਮੈਨੂੰ ਹਲਕੇ ਦੇ ਵਿੱਚੋਂ ਵੋਟਾਂ ਵੀ ਪੈਣਗੀਆਂ, ਲੋਕ ਮੇਰੀ ਸਪੋਰਟ ਕਰਨਗੇ। ਸੋ ਮੈਂ ਕਿਉਂ ਨਹੀਂ ਇਹ ਉਮੀਦ ਕਰੂੰਗੀ ਕਿ ਮੇਰੇ ਫਾਦਰ ਇਨ ਲਾਅ ਮੇਰੀ ਸਪੋਰਟ ਕਰਨਗੇ? ਉਮੀਦ ਨਾਲ ਹੀ ਉਮੀਦਵਾਰ ਮੈਦਾਨ ਚ ਆਉਂਦਾ। ਬਹੁਤ ਖੁਸ਼ੀ ਹੈ ਜੀ, ਭਾਜਪਾ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ, ਮੋਦੀ ਸਾਹਿਬ ਨੇ ਮੇਰੇ ਤੇ ਵਿਸ਼ਵਾਸ ਕੀਤਾ, ਉਹਨਾਂ ਦੇ ਵਿਸ਼ਵਾਸ ਤੇ ਮੈਂ ਖਰਾ ਉਤਰੂੰਗੀ।
ਅਹ ਹਰਸਿਮਰਤ ਕੌਰ ਬਾਦਲ ਜੀ ਨੇ ਵੀ ਕਿਹਾ ਵੀ ਉਹ ਕਹਿੰਦੇ ਬਠਿੰਡੇ ਤੋਂ ਹੀ ਚੋਣ ਲੜਾਂਗੇ, ਸਿੱਧੀ ਲੜਾਈ।
ਉਹਨਾਂ ਦੀ ਮਰਜ਼ੀ ਜੀ, ਕਿਸੇ ਨਾ ਕਿਸੇ ਨੇ ਤਾਂ ਲੜਨੀ ਹੈ, ਜ਼ਰੂਰ ਲੜਨ ਜੀ, ਸਦਕੇ ਲੜਨ, ਪਰ ਜਿੱਤ ਸਾਡੀ ਹੋਊਗੀ।
ਜੇ ਮੈਡਮ, ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਜਦੋਂ ਬੀਜੇਪੀ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਵੱਡੇ ਵੱਡੇ ਬੈਰੀਕੇਡ ਲੱਗਦੇ ਨੇ।
ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਜੀ।
ਇਸ ਤਰ੍ਹਾਂ ਬੈਰੀਕੇਡ ਲੱਗ ਕੇ ਕਿੰਨੀ ਦੇਰ ਚੱਲੂਗਾ ਗਾਣਾ?
ਦੇਖੋ ਜੀ, ਸਿਕਿਉਰਿਟੀ ਤਾਂ ਹਮੇਸ਼ਾ ਪ੍ਰੋਵਾਈਡ ਕੀਤੀ ਜਾਂਦੀ ਹੈ ਕੈਂਡੀਡੇਟਸ ਨੂੰ, ਉਹਦਾ ਉਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਪਰ ਕੋਈ ਵਿਰੋਧ ਕਰਨ ਆਇਆ ਵੀ ਨਹੀਂ। ਤੁਸੀਂ ਦੇਖਿਆ ਹੋਣਾ ਕਿ ਕੌਣ ਵਿਰੋਧ ਕਰਨ ਆਇਆ ਮੇਰਾ, ਬਾਹਰ ਕੋਈ ਆਇਆ?
ਜਿਹੜੀਆਂ ਕੇਂਦਰ ਦੀਆਂ ਤੁਸੀਂ ਅਹ, ਪ੍ਰਾਪਤੀਆਂ ਗਿਣਾ ਰਹੇ ਹੋ, ਹਰਸਿਮਰਤ ਜੀ ਕਹਿ ਰਹੇ ਸੀ ਪਿਛਲੇ ਸਮੇਂ ਵੀ ਮੈਂ ਲੈ ਕੇ ਆਂਦੀਆਂ ਇਹ ਸਾਰੀਆਂ ਜਿਹੜੀਆਂ, ਚਾਹੇ ਯੂਨੀਵਰਸਿਟੀ ਦੀ ਗੱਲ ਹੋਵੇ, ਚਾਹੇ ਏਮਸ ਦੀ ਗੱਲ ਹੋਵੇ।
ਦੇਖੋ, ਜਿੰਨਾ ਸਟੇਟਾਂ ਦੇ ਵਿੱਚ ਮੈਡਮ ਹਰਸਿਮਰਤ ਨਹੀਂ ਸੀਗੇ, ਏਮਜ਼ ਉੱਥੇ ਵੀ ਬਣੇ ਆ। ਕਈ ਸਟੇਟਾਂ ਦੇ ਵਿੱਚ ਦੋ ਦੋ ਵੀ ਬਣੇ ਆ। ਸੈਂਟਰਲ ਯੂਨੀਵਰਸਿਟੀ ਜਿਹੜੀ ਹੈਗੀ ਹੈ, ਬੀਜੇਪੀ ਨੇ ਬਣਾਈ ਹੈ। ਸਾਰੀਆਂ ਸੜਕਾਂ, ਐਕਸਪ੍ਰੈਸਵੇ, ਇਹ ਨਹੀਂ ਹੈਗਾ ਇਕੱਲੇ ਪੰਜਾਬ 'ਚ ਬਣੀਆਂ। ਉਹ ਤਾਂ ਕਹਿ ਸਕਦੇ ਆ ਜੇ ਸਿਰਫ ਪੰਜਾਬ 'ਚ ਬਣੀਆਂ ਹੋਣ। ਪੂਰੇ ਇੰਡੀਆ ਦੇ ਵਿੱਚ ਐਕਸਪ੍ਰੈਸਵੇ ਬਣ ਰਹੇ ਆ, ਹਾਈਵੇ ਬਣ ਰਹੇ ਆ। ਯੂਪੀ ਦੀ ਡਿਵੈਲਪਮੈਂਟ ਆਪਣੇ ਨਾਲੋਂ ਵੀ ਜ਼ਿਆਦਾ ਹੋ ਰਹੀ ਹੈ, ਜਿੱਥੇ ਡਬਲ ਇੰਜਨ ਦੀ ਸਰਕਾਰ ਹੈ। ਸੋ ਹੁਣ ਸਟੇਟ ਨੂੰ ਡਬਲ ਇੰਜਨ ਦੀ ਸਰਕਾਰ ਦੀ ਲੋੜ ਹੈ, ਨਾ ਕਿ ਸਿੱਧੇ ਤੌਰ ਤੇ ਕਿਸੇ ਨਾਲ ਅਲਾਈਅੰਸ ਕਰਕੇ ਉਹਨਾਂ ਦੇ ਥਰੂ ਡਿਵੈਲਪਮੈਂਟ ਕਰਨ।
ਤਾਂ ਤੁਸੀਂ ਡਬਲ ਇੰਜਨ ਦੀ ਗੱਲ ਕੀਤੀ ਤਾਂ ਤੁਹਾਡੇ ਸਹੁਰਾ ਸਾਹਿਬ ਮਲੂਕਾ ਜੀ ਨਾਲ ਮਤਲਬ ਸਹਿਯੋਗ ਦੀ ਲੋੜ ਪਏਗੀ ਤੁਹਾਨੂੰ ਉਹਨਾਂ ਦੇ ਜਾਂ ਇਕੱਲੇ ਪ੍ਰਚਾਰ ਨਾਲ ਸਰ ਜਾਏਗਾ?
ਕੋਈ ਵੀ ਜਿਹੜਾ ਉਮੀਦਵਾਰ ਹੁੰਦਾ ਜੀ, ਉਹ ਇਸੇ ਆਸ ਨਾਲ ਖੜਾ ਹੁੰਦਾ ਕਿ ਮੈਨੂੰ ਹਲਕੇ ਦੇ ਵਿੱਚੋਂ ਵੋਟਾਂ ਵੀ ਪੈਣਗੀਆਂ, ਲੋਕ ਮੇਰੀ ਸਪੋਰਟ ਕਰਨਗੇ। ਸੋ ਮੈਂ ਕਿਉਂ ਨਹੀਂ ਇਹ ਉਮੀਦ ਕਰੂੰਗੀ ਕਿ ਮੇਰੇ ਫਾਦਰ ਇਨ ਲਾਅ ਮੇਰੀ ਸਪੋਰਟ ਕਰਨਗੇ? ਉਮੀਦ ਨਾਲ ਹੀ ਉਮੀਦਵਾਰ ਮੈਦਾਨ ਚ ਆਉਂਦਾ ਹੈ।
ਪਰ ਉਹ ਤਾਂ ਅਜੇ ਤੱਕ ਅਕਾਲੀ ਦਲ ਨਾਲ ਖੜੇ ਨੇ।
ਉਹਨਾਂ ਤੋਂ ਕੁਐਸਚਨ ਕਰੋ ਕਿੱਥੇ ਖੜੇ ਨੇ।